जिती सिंह जरनेलो दिते बयान के आधार से पुलिस ने गुरप्रीत पुत्र केवल पति मालोकी पिंड थाना गुराया मामला दर्ज कर लिया है प्राप्त जानकारी अनुसार गरंथी सिंग, सिंग, दे साहिब कर रहे पाठ करते हुए तंग परेशान कर, करन लग कर करन लग जो सारी घटना गुरदवार साहब अंदर लगी टीवी कैमरे कैद है की घटना शुक्रवार दसी जा रही है पर नाता शुक्रवार नीवार तक किसानी शिकायत पुलिस नई जतिंदर सिंह ने यह सारा मामला गुरु कार्दी कमेटी के ध्यान में लेया ਦਿੱਤਾ इस घटना दी सीसीटीवी वीडियो वायरल होने के तो बाद यह मामला काफी तूल पर गया जिस तो बाद गुरुद्वारा साहिब दे कमेटी मेंबर पिंडवासी और सिख चतेबंदीया थाने में पहुचियां पर दोषी गदो तक पिंड से फरार हो चुका सी पुलिस वलो दोषी दी पाल कीते गई बाद ही छसो गिरफ्तार कर लिया गया ਚੌਂਕੀ ਇੰਚਾਰਜ ਬਸਾਂਚ ਕਲਾ ਸੁਖਵਿੰਦਰ ਪਾਲ ਸਿੰਘ ਨੇ ਕਿਹਾ ਪੁਲਿਸ ਟੀਮਾਂ ਵੱਲੋਂ ਸ਼ਿਕਾਇਤ ਮਿਲਦੇ ਸਾਰ ਹੀ ਫੌਰੀ ਤੌਰ ਤੇ ਹਰਕਤ ਵਿੱਚ ਆਉਂਦੇ ਹੋਏ ਦੋਸ਼ੀ ਦੀ ਪਾਲ ਸ਼ੁਰੂ ਕਰ ਦਿੱਤੀ ਗਈ ਸੀ ਕਾਲ ਕਰਨ ਉਪਰੰਤ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜੋ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ ਉਹ ਕਰਵਾਈ ਕੀਤੀ ਜਾਵੇਗੀ ਪੱਤਰਕਾਰ ਜਗਜੀਤ ਸਿੰਘ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ ਅਨੀ ਖਾਸਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਸੀਂ ਪਾਠ ਕਰ ਰਹੇ ਹੋ ਤਾਂ ਕੋਈ ਵਿਅਕਤੀ ਤੁਹਾਡੇ ਨਾਲ ਕੰਮ ਕੀ ਕਰਦਾ ਹੋਇਆ ਨਜ਼ਰ ਆ ਰਿਹਾ ਕੀ ਸਰਮਾ ਹਾਲ ਵੀ ਪਾਰ ਕਰ ਰਹੇ ਸੋ ਕੁਛ ਸ਼ਰਾਬ ਪੀਤੀ ਸੀ ਉਹਨੇ ਜੀ ਉਹ ਇਥੇ ਉੱਪਰ ਆਇਆ ਪਰਾਂ ਕੇ ਮੈਨੂੰ ਕਹਿੰਦਾ ਸ਼ਟਅਪ ਸ਼ਟਅਪ ਤਾਂ ਪਾਠ ਬੰਦ ਕਰ ਹਾਂ ਬੰਦ ਕਰ ਪਰ ਮੈਂ ਨਹੀਂ ਦੰਨ ਉਹਨੇ ਵਿੜੇਨ ਹੱਥ ਪਾਇਆ ਤੇ ਮੈਂ ਅਨੰਤ ਸਾਹਿਬ ਦਾ ਪੂਰਾ ਪਾਠ ਕਰਕੇ ਹੁਣ ਥੱਕੇ ਮਾਰ ਕੇ ਬਾਹਰ ਕੱਢਿਆ ਇੱਥੇ ਆਣ ਕੇ ਮੇਰੇ ਹੱਥੋਂ ਪਾਈ ਤੇ ਥੱਲੇ ਜਾਂਦਾ ਉਹ ਥੱਲੇ ਮੇਰੇ ਕੋ ਨਹੀਂ ਹੋਇਆ ਕਿ ਮੈਂ ਬਾਹਰ ਗਿਆ ਕਮੇਟੀ ਮੈਂਬਰਾਂ ਦੇ ਘਰੇ ਗਿਆ ਉਹ ਤੋਂ ਆਇਆ ਸੱਦ ਕੇ ਲੈ ਜਾਂਦਾ ਜਾਨੂੰ ਉਹ ਥੱਲੇ ਆ ਗਏ ਸੀ ਮੈਂ ਸੱਦ ਕੇ ਲੈ ਗਿਆ ਹਾਂ ਉਹ ਤੋਂ ਬਾਅਦ ਜਿਹੜੀ ਸੂਚਨਾ ਤੁਸੀਂ ਕਿਹਨੂੰ ਦਿੱਤੀ ਅਲੀ ਅੱਗਰ ਦਾ ਇਹ ਪਤਨੀ ਦੀ ਆ ਪ੍ਰਧਾਨ ਸਾਹਿਬ ਨੇ ਇਹਨਾਂ ਕਰੇ ਦਿੱਤੀ ਸੀ ਅਚਾ ਜੀ ਉਸ ਤੋਂ ਬਾਅਦ ਇਹ ਜਿਹੜਾ ਕੋਸ਼ਿਖੜਿਆ ਤੇ ਹਾਂ ਜੀ ਹਾਂ ਲੈ ਗਈ ਪੁਲਿਸ ਹਾਂ ਪੁਲਿਸ ਲੈ ਕੇ ਆਂ ਜੀ ਰਸਤਾ ਜੀ ਤੇ ਤੁਸੀਂ ਦਰਗਾਹ ਪ੍ਰਿੰਸ ਗੁਰਦਵਾਰਾ ਸਾਹਿਬ ਤੇ ਪਹੁੰਚੇ ਜਾਂ ਪਿੱਤੇ ਦਿਨ ਇਹ ਜਿਹੜੀ ਉੱਤੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਇੱਕ ਸੀਸੀਟੀਵੀ ਬਾਇਰਟ ਹੋ ਗਿਆ ਤੁਸੀਂ ਮੌਕੇ ਤੇ ਪਹੁੰਚ ਕੇ ਕੀ ਸਾਰਾ ਮੰਦ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਤੇ ਘਟਨਾ ਤੇ ਬਹੁਤ ਮਾੜੀ ਹੋਈ ਆ ਜੀ ਗੁਰੂ ਪ੍ਰਮਾਤਮਾ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਬੰਦੇ ਨੇ ਤੇ ਉਹਨੂੰ ਚਲੋ ਪਿੰਡ ਵਾਲਿਆਂ ਨੇ ਕਹਿ ਲਓ ਜਾਂ ਕਮੇਟੀ ਵਾਲਿਆਂ ਨੇ ਫੜ ਕੇ ਤੇ ਉਹ ਦੇਹ ਵਾਲੇ ਕਰਤਾ ਪਰ ਇੱਥੇ ਸਾਡੇ ਚਲੋ ਪ੍ਰਧਾਨ ਜਿਹੜੇ ਗੁਰਦਾਰੇ ਸਰਕਾਰ ਜੋ ਗਿਆ ਪਰ ਇਹਨਾਂ ਦੀ ਇੱਥੇ ਇਹ ਮਸਤੀ ਹੈ ਕਿ ਇਹਨਾਂ ਨੇ ਇੱਕ ਰਾਤ ਪੂਰੀ ਗੱਲ ਨੂੰ ਦੱਬ ਕੇ ਰੱਖਿਆ ਅਗਲੇ ਦਿਨ ਪਿੰਡ ਦਾ ਬੰਦਾ ਸਾਨੂੰ ਦੱਸ ਕੇ ਗਿਆ ਕਿ ਅਸੀਂ ਰੌਲਾ ਪਾਇਆ ਤੇ ਹੀਰ ਇਹਨਾਂ ਨੇ ਉਹ ਜਿਹੜੀ ਵੀਡੀਓ ਜਾਗਰ ਕੀਤੀ ਵੀਡੀਓ ਵੇਰ ਲੋਇ ਤੇ ਹੀਰ ਇੱਥੇ ਜਥੇਬੰਦੀਆਂ ਪਹੁੰਚੀਆਂ ਇਹ ਕਰਕੇ ਜਿਹੜੇ ਇਦਾਂ ਦੇ ਲੋਕ ਆ ਉਹਨਾਂ ਵਾਸਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਮਨਜੋਗ ਨੇ ਉਹ ਬੇਨਤੀ ਕਰਦਾ ਜਿਹੜਾ ਤੁਸੀਂ ਬਿੱਲ ਵਿਧੀਆਂ ਦੇ ਤਹਿਤ ਲਾਗੂ ਕਰ ਰਹੇ ਹੋ ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਕਿਉਂਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਜਿੰਨੀਆਂ ਕੀਤਾ ਪ੍ਰਾਣ ਜਾਂ ਹੋਰ ਵੀ ਇਦਾਂ ਦੇ ਧਾਰਮਿਕ ਦੰਦਿਆ ਉਹਨਾਂ ਦੀ ਕੋਈ ਬਿਰਵੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਉਹਦੇ ਤੇ ਉਹਦੀ ਕੋਈ ਵੀ ਅਪੀਲ ਦਲੇ ਜੜੀ ਆ ਸੁਣਾਈ ਨਹੀਂ ਹੋਣੀ ਚਾਹੀਦੀ ਰੱਦ ਹੋਣੀਆਂ ਚਾਹੀਦੀਆਂ ਸਾਰੀਆਂ ਅਪੀਲਾਂ ਦਲੇ ਦੀਆਂ ਇਹ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਵਾਂ ਤੇ ਦੂਜੀ ਬੇਨਤੀ ਇਹ ਮੈਂ ਦੱਸਦਾ ਸਾਰੀਆਂ ਲਗਭਗ ਗੁਰਦਾਸ ਸਾਹਿਬ ਜੀ ਦੀਆਂ ਕਮੇਟੀਆਂ ਨੇ ਤੇ ਸਾਰੀਆਂ ਬਾੜੀਆਂ ਨੇ ਸਾਰੀਆਂ ਚੰਗੀਆਂ ਨੇ ਤੇ ਜਿਹੜੇ ਆਪਾਂ ਗ੍ਰੰਥੀ ਸਾਹਿਬ ਰੱਖ ਲੈਣੇ ਘਟ ਬ ਚਲੋ ਗ੍ਰੰਥੀਆਂ ਤੇ ਲੋੜਵੰਦੋਂ ਨੇ ਰਣੀ ਕਮੇਟੀਆਂ ਨੂੰ ਇਹ ਚਾਹੀਦਾ ਆ ਕਿ ਵੱਧ ਤੋਂ ਵੱਧ ਗ੍ਰੰਥੀ ਸਾਹਿਬ ਜਿਹੜੇ ਉਹਨੂੰ ਤਰਖਾ ਦਓ ਜਿਹਦੇ ਨਾਲ ਉਹਦੇ ਘਰ ਦਾ ਪੂਰਤੀ ਹੋ ਸਕੇ ਉਹਦਾ ਗੁਜ਼ਾਰਾ ਚੱਲ ਸਕੇ ਔਰ ਜਿਹੜਾ 24 ਘੰਟੇ ਉੱਥੇ ਹਾਜ਼ਰ ਰਵੇ ਮੰਨ ਲਓ ਜੀ ਉੱਥੇ ਨਹੀਂ ਹਾਜ਼ਰ ਨੂੰ ਤਾਂ ਪਰਿਵਾਰ ਤੇ ਇੱਥੇ ਲਗਭਗ ਹਾਇਰ ਹੋ ਗਈ ਇਹ ਕਰਕੇ ਕਮੇਟੀਆਂ ਵੀ ਕਿੰਨਾ ਕਰਦੇ ਇਸ ਗੱਲ ਦੇ ਵਿੱਚ ਉਹਨਾਂ ਦਾ ਵੀ ਹੱਥ ਆ ਗਿਆ ਇੱਕ ਦਿਨ ਮੈਂ ਖਾਲਸਾ ਹੀ ਗੱਲ ਕਰਾ ਥੱਲੇ ਇੱਕ ਤਾਂ ਮੜੀਆਂ ਬੜੀਆਂ ਹੋਈਆਂ ਸੇਵਾਦਾਰਾਂ ਵੱਲੋਂ ਸਿੱਲਾ ਵੱਲੋਂ ਆ ਜਿਹੜੀਆਂ ਉਹ ਧੰਨ ਤੋੜ ਵੀ ਕੀਤੀ ਜਾ ਰਹੀ ਜਾਂ ਮਨੀ ਮੜੀਆਂ ਨੂੰ ਕਿਹੜਾ ਤੋੜਿਆ ਜਾ ਰਿਹਾ ਕੀ ਕਹਿਣਾ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਮੜੀਆਂ ਆਹੀ ਕਿਸ ਨਜ਼ਰੀਏ ਨਾਲ ਦੇਖੋ ਜੀ ਤੁਹਾਡੇ ਗੁਰੂ ਨਾਨਕ ਸਾਹਿਬ ਮੈਨੂੰ ਪਹਿਲਾਂ ਕਹਤਾ ਹਰ ਬੇਨ ਨੂੰ ਹੋਰ ਨਾ ਪੂਜੋ ਮੜੇ ਮਸਾਨਾ ਜਾਇ ਸੋਟ ਰਾ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨਾਨਕ ਸਾਹਿਬ ਕਹਿੰਦਿਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਪਰਮੇਸ਼ਰ ਦੇ ਨਾਮ ਤੋਂ ਬਿਨਾ ਮੜੀਆਂ ਮਸਾਨਾ ਨੂੰ ਨਹੀਂ ਪੂਜਣਾ ਚਾਹੀਦਾ ਨਹੀਂ ਮੰਨਣਾ ਚਾਹੀਦਾ ਸਿੱਖਾਂ ਨੂੰ ਤੇ ਵੈਸੇ ਹੀ ਇਹਨਾਂ ਚੀਜ਼ਾਂ ਤੋਂ ਮਾਰੇ ਨਹੀਂ ਵਰਜਿਆ ਠੀਕ ਹੈ ਨਾ ਇਹ ਕਰਕੇ ਇਹਨਾਂ ਚੀਜ਼ਾਂ ਲੋ ਹੋਰ ਵੀ ਜਿੰਨੀਆਂ ਕਮੇਟੀ ਜਿਹੜੇ ਗੁਰੂ ਘਰਾਂ ਵਿੱਚ ਇਦਾਂ ਦੀਆਂ ਮੜੀਆਂ ਬਣੀਆਂ ਉਹਨਾਂ ਨੂੰ ਧਿਆਨ ਦੇ ਇਹ ਸਾਡੀ ਬੇਨਤੀ ਸਾਰੀ ਕਮੇਟੀ ਨੂੰ ਅਚੱਪਰ ਦਾ ਇੱਕ ਬੰਦਾ ਹੀ ਮੈਂ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਨਾ ਜੀ ਇਦਾਂ ਇਹ ਵਿਅਦਵੀਆਂ ਕਰਦੇ ਆ ਕਿਉਂਕਿ ਜਿਹੜਾ ਪੰਜਾਬ ਆ ਇਹ ਸਾਰੇ ਧਰਮਾਂ ਦਾ ਹੈ ਇਹ ਕੁਝ ਸ਼ਰਾਰਤੀ ਅੰਸਰ ਹਨ ਜਿਹੜੇ ਵਿਅਦਵੀ ਕਰਦੇ ਆ ਉਹ ਤਾਂ ਕਿ ਆਪਣਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਫੇਸ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਜਿਹੜਾ ਭਾਈਚਾਰਕ ਸਾਂਝ ਹੈ ਅੱਜ ਦੇ ਨਹੀਂ ਸਦੀਆਂ ਦੀ ਭਾਈਚਾਰਕ ਸਾਂਝ ਆ Hindu, Muslim, Sikh, ईसाई ਸਭ ਰਲ ਮਿਲ ਕੇ ਰਹ ਰਹੇ ਆ ਇਹ ਜਾਣ ਬੁੱਝ ਕੇ ਇੱਕ ਬੰਦਾ ਕਰਦਾ ਤਾਂ ਕਿ ਇੱਕ ਧਰਮ ਦੀ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਪੈਦਾ ਹੋ ਸਕੇ ਇਸ ਚੀਜ਼ ਨੂੰ ਵੀ ਸਰਕਾਰਾਂ ਨੂੰ ਇਹ ਚੀਜ਼ ਦੇਖਣ ਦੀ ਲੋੜ ਹੈ ਉਹਨਾਂ ਕੋਲ ਸੀਆਈਡੀ ਹੈ ਇੰਟੈਲੀਜੈਂਸ ਹੈ ਦੇਖਣ ਕੁਝ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਪਰਿਵਾਰਕ ਕਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ ਭਾਈਚਾਰਕ ਕਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ ਇਸ ਕਰਕੇ ਉਹਨਾਂ ਨੂੰ ਭਗਵੰਤਬਾਨ ਜੀ ਨੂੰ ਬੇਨਤੀ ਆ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ